ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਆਲੂ ਦਾ ਨਾਸ਼ਤਾ। ਆਲੂ ਦਾ ਨਾਸ਼ਤਾ ਬਹੁਤ ਹੀ ਆਪਾਂ ਈਜੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜਦੋਂ ਵੀ ਤੁਸੀਂ ਇਸ ਨਾਸ਼ਤੇ ਨੂੰ ਬਣਾਓਗੇ ਨਾ ਘਰ ਵਿੱਚ, ਤੇ ਪਹਿਲੀ ਵਾਰ ਇਹ ਨਾਸ਼ਤਾ ਬਣਾ ਲਓਗੇ। ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਇਹ ਨਾਸ਼ਤਾ ਪਸੰਦ ਆਊਗਾ। ਤੁਸੀਂ ਕਿਸੇ ਵੀ ਇਹ ਟਾਈਮ ਨਾਸ਼ਤੇ ਨੂੰ ਬਣਾ ਕੇ ਖਾ ਸਕਦੇ ਆ। ਬਿਨਾਂ ਸਕਿਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਰੈਸਪੀ ਬਣਾਉਣ ਵਾਸਤੇ ਤੇ ਆਪਾਂ ਛੇ ਉਬਲੇ ਹੋਏ ਆਲੂ ਲਏ ਆ। ਆਲੂ ਨੂੰ ਪਹਿਲਾਂ ਆਪਾਂ ਉਬਾਲ ਲਿਆ ਸੀ। ਉਬਾਲ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲ ਲਿਆ। ਛਿੱਲ ਕੇ ਉਸ ਤੋਂ ਬਾਅਦ ਆਪਾਂ ਨੂੰ ਇਹ ਫਰਿੱਜ ਦੇ ਵਿੱਚ ਰੱਖਤਾ ਸੀ ਵੀ ਆਲੂ ਆਪਣੇ ਠੰਡੇ ਹੋ ਜਾਣ, ਕਿਉਂਕਿ ਮੁੜ ਕੇ ਕੱਦੂਕਸ਼ ਕਰਨੇ ਸੌਖੇ ਹੋ ਜਾਂਦੇ ਆ। ਹੁਣ ਆਪਾਂ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਜਿਹੜਾ ਹੈ ਕੱਦੂਕਸ਼ ਦਾ ਮੋਟਾ ਸਾਈਜ਼ ਆ ਨਾ, ਇਹਦੇ ਤੇ ਆਪਾਂ ਆਲੂਆਂ ਨੂੰ ਕੱਦੂਕਸ਼ ਕਰਾਂਗੇ। ਵੈਸੇ ਤਾਂ ਤੁਸੀਂ ਮੈਸ਼ ਵੀ ਕਰ ਸਕਦੇ, ਮੈਸ਼ਰ ਨਾਲ ਆਲੂ ਕੱਦੂਕਸ਼ ਵੀ ਕਰ ਸਕਦੇ, ਇਹਦੇ ਵਿੱਚ ਗੁਠਲੀ ਵਗੈਰਾ ਨਾ ਰਵੇ, ਫਿਰ ਨਾਸ਼ਤਾ ਵਧੀਆ ਬਣਦਾ ਹੈਗਾ। ਇਹ ਸਾਰਿਆਂ ਨੂੰ ਨਾਸ਼ਤਾ ਪਸੰਦ ਆਊਗਾ, ਇੰਨਾ ਸਵਾਦ ਬਣਦਾ ਕਿ ਚਾਹ ਦੇ ਨਾਲ ਤੁਸੀਂ ਜਦੋਂ ਵੀ ਮਰਜ਼ੀ ਇਹਨੂੰ ਸਰਵ ਕਰ ਸਕਦੇ ਹੋ, ਬਣਾ ਕੇ ਖਾ ਸਕਦੇ ਹੋ। ਸਾਰੇ ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ ਗਾ ਤੇ ਬਹੁਤ ਵਧੀਆ ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ। ਹਾਂਜੀ, ਇੱਕ ਪੈਕਟ ਆਪਾਂ ਬ੍ਰੈਡਾਂ ਦਾ ਲੈ ਲਾਂਗੇ ਤੇ ਹੁਣ ਆਪਾਂ ਬ੍ਰੈਡਾਂ ਨੂੰ ਮਿਕਸੀ ਵਾਲੇ ਜੱਗ ਦੇ ਵਿੱਚ ਇਸ ਤਰ੍ਹਾਂ ਪੀਸ ਤੋੜ ਕੇ ਪਾ ਲਾਂਗੇ। ਇਹਨਾਂ ਦਾ ਵਧੀਆ ਜਿਹਾ ਪਾਊਡਰ ਤਿਆਰ ਕਰ ਲਾਂਗੇ ਆਪਾਂ। ਇਹ ਜੱਗ ਹੈਗਾ ਛੋਟਾ, ਆਪਾਂ ਦੋ ਤਿੰਨ ਵਾਰੀ ਇਹਨਾਂ ਨੂੰ ਪੀਸਾਂਗੇ। ਬ੍ਰੈਡਾਂ ਦਾ ਚੂਰਾ ਬਣਾ ਕੇ ਆਪਾਂ ਤਿਆਰ ਕਰ ਲਿਆ ਗਾ। ਇਹਨਾਂ ਨੂੰ ਆਪਾਂ ਦੋ ਤਿੰਨ ਵਾਰੀ ਪੀਸਿਆ ਸੀਗਾ, ਕਿਉਂਕਿ ਜੱਗ ਛੋਟਾ ਗਾ। ਜੇ ਜੱਗ ਵੱਡਾ ਹੋਵੇ ਤਾਂ ਫਿਰ ਇੱਕੇ ਵਾਰੀ ਪੀਸਿਆ ਜਾਂਦਾ ਗਾ। ਹੁਣ ਲੈ ਲਾਂਗੇ ਕੱਦੂਕਸ਼ ਕੀਤੇ ਹੋਏ ਆਲੂ। ਆਲੂਆਂ ਦੇ ਵਿੱਚ ਆਪਾਂ ਚੂਰੇ ਨੂੰ ਪਾ ਦਾਂਗੇ। ਬ੍ਰੈਡਾਂ ਦੀ ਥਾਂ ਤੇ ਤੁਸੀਂ ਆਟਾ ਵੀ ਲੈ ਸਕਦੇ ਹੋ, ਮੈਦਾ ਵੀ ਲੈ ਸਕਦੇ ਹੋ ਤੇ ਇਸ ਤਰ੍ਹਾਂ ਤੁਸੀਂ ਬ੍ਰੈਡਾਂ ਦਾ ਚੂਰਾ ਵੀ ਲੈ ਸਕਦੇ ਹੋ। ਨਾਸ਼ਤਾ ਬਹੁਤ ਵਧੀਆ ਬਣਦਾ ਹੈਗਾ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾ ਦਾਂਗੇ ਭੁੰਨਿਆ ਜੀਰਾ ਪਾਊਡਰ, ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ। ਇਹਦੀ ਥਾਂ ਤੇ ਆਪਾਂ ਕੁੱਟ ਕੇ ਵੀ ਲਾਲ ਮਿਰਚ ਪਾ ਸਕਦੇ ਹਾਂ। ਤੇ ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਅੱਧਾ ਕੁ ਚਮਚ ਆਪਾਂ ਪਾ ਦਾਂਗੇ ਗਰਮ ਮਸਾਲੇ ਦਾ ਤੇ ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ। ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ। ਮਸਾਲੇ ਆਪਾਂ ਉਹੀ ਨਾਸ਼ਤੇ ਦੇ ਵਿੱਚ ਪਾਵਾਂਗੇ ਜਿਹੜੇ ਆਪਣੇ ਰੋਜ਼ਾਨਾ ਘਰ ਵਿੱਚ ਹੁੰਦੇ ਹੈਗੇ, ਰਸੋਈ ਦੇ ਵਿੱਚ ਨਾਰਮਲੀ ਆਪਾਂ ਵਰਤਦੇ ਹਾਂ। ਹੁਣ ਆਪਾਂ ਪਾ ਦਾਂਗੇ ਦੋ ਕੁ ਚਮਚ ਆਰਾਰੋਟ ਦੇ। ਆਰਾਰੋਟ ਦੀ ਥਾਂ ਤੇ ਤੁਸੀਂ ਚੌਲਾਂ ਦਾ ਆਟਾ ਵੀ ਐਡ ਕਰ ਸਕਦੇ ਆ। ਇਹਨਾਂ ਨਾਲ ਕੀ ਨਾਸ਼ਤਾ ਵਧੀਆ ਕ੍ਰਿਸਪੀ ਬਣਦਾ, ਇਸ ਕਰਕੇ ਆਪਾਂ ਇਹ ਆਰਾਰੋਟ ਪਾਏ। ਹੁਣ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ ਬਿਨਾਂ ਪਾਣੀ ਪਾਏ, ਕਿਉਂਕਿ ਫਿਰ ਆਲੂ ਆਪਣੇ ਕੋਲੇ ਉਬਲੇ ਹੋਏ ਆ।
ਸਾਰੇ ਸਮਾਨ ਨੂੰ ਆਪਾਂ ਇੱਕ ਵਾਰੀ ਆਲੂਆਂ ਦੇ ਵਿੱਚ ਮਿਲਾ ਲਿਆ ਹੈਗਾ ਤੇ ਹੁਣ ਆਪਣੇ ਕੋਲੇ ਥੋੜ੍ਹਾ ਜਿਹਾ ਸਮਾਨ ਕੱਟਿਆ ਹੋਇਆ, ਉਹ ਪਾ ਦਿੰਦੇ ਹਾਂ। ਦੋ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ। ਜੇ ਹਰੀਆਂ ਤੁਹਾਨੂੰ ਮਿਰਚਾਂ ਨਹੀਂ ਵੀ ਪਸੰਦ ਹੈ ਤਾਂ ਤੁਸੀਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ। ਅਦਰਕ ਤੇ ਲਸਣ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀ, ਇਹ ਪਾ ਦਾਂਗੇ। ਇਹਨਾਂ ਦਾ ਤੁਸੀਂ ਪੇਸਟ ਵੀ ਪਾ ਸਕਦੇ, ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਆ ਉਵੇਂ ਤੁਸੀਂ ਪਾ ਸਕਦੇ। ਜੇ ਤੁਹਾਨੂੰ ਪਸੰਦ ਨਹੀਂ ਤਾਂ ਤੁਸੀਂ ਇਹਨੂੰ ਹਟਾ ਵੀ ਸਕਦੇ ਆ। ਇੱਕ ਕੌਲੀ ਪਾ ਦਾਂਗੇ ਆਪਾਂ ਕੱਟਿਆ ਹਰਾ ਧਨੀਆ। ਹੁਣ ਆਪਾਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਹਾਂਜੀ, ਹੁਣ ਆਪਾਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਮਿਲਾ ਲਿਆ ਤੇ ਵਧੀਆ ਆਪਾਂ ਆਟੇ ਦੀ ਤਰ੍ਹਾਂ ਇਹਨੂੰ ਗੁੰਨ ਲਿਆ ਗਾ। ਹਜੇ ਤੱਕ ਆਪਾਂ ਇਹਨੂੰ ਤੇਲ ਵਗੈਰਾ ਨਹੀਂ ਲਾਇਆ ਗਾ ਤੇ ਹੁਣ ਆਪਾਂ ਥੋੜ੍ਹਾ ਜਿਹਾ ਲਾਵਾਂਗੇ ਤੇਲ। ਤੇ ਰੈਸਟ ਨਹੀਂ ਆਪਾਂ ਇਹਨੂੰ ਦਵਾਉਂਦੇ, ਬਸ ਜਲਦੀ ਜਲਦੀ ਆਪਾਂ ਇਹ ਨਾਸ਼ਤਾ ਬਣਾ ਲਾਂਗੇ, ਕਿਉਂਕਿ ਰੈਸਟ ਦਵਾਉਣ ਦੀ ਇਹਨੂੰ ਜ਼ਰੂਰਤ ਨਹੀਂ ਗੀ। ਬਹੁਤ ਹੀ ਈਜੀ ਤਰੀਕੇ ਨਾਲ ਇਹ ਨਾਸ਼ਤਾ ਬਣ ਜਾਏਗਾ। ਤੁਸੀਂ ਮਹਿਮਾਨ ਆਉਣ 'ਤੇ ਵੀ ਬਣਾ ਸਕਦੇ ਆ, ਤੁਸੀਂ ਘਰੇ ਵੀ ਇਹ ਨਾਸ਼ਤਾ ਚਾਹ ਦੇ ਨਾਲ ਸਰਵ ਕਰ ਸਕਦੇ ਆ। ਹਾਂਜੀ, ਨਾਸ਼ਤਾ ਫਰਾਈ ਕਰਨ ਵਾਸਤੇ ਤੇ ਹੁਣ ਆਪਾਂ ਨਾਸ਼ਤੇ ਨੂੰ ਰੈਡੀ ਕਰਾਂਗੇ ਤੇ ਥੋੜ੍ਹਾ ਜਿਹਾ ਆਪਾਂ ਮਿਸ਼ਰਣ ਲੈ ਲਾਂਗੇ ਤੇ ਹੁਣ ਆਪਾਂ ਛੋਟੇ ਛੋਟੇ ਨਾ ਗੋਲੇ ਬਣਾ ਲਾਂਗੇ। ਇਸ ਤਰ੍ਹਾਂ ਆਪਾਂ ਗੋਲ ਗੋਲ ਗੋਲੇ ਬਣਾ, ਇਹ ਆਪਾਂ ਛੋਟੇ ਵੱਡੇ ਆਪਦੀ ਮਰਜ਼ੀ ਨਾਲ ਬਣਾ ਸਕਦੇ ਹਾਂ। ਮੈਂ ਐਡਾ ਕੁ ਸਾਈਜ਼ ਗੋਲੇ ਦਾ ਬਣਾਇਆ। ਹੁਣ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਆ ਕਿਸੇ ਦੇ ਨਾਸ਼ਤੇ ਨੂੰ ਤੁਸੀਂ ਕਿਸੇ ਵੀ ਸ਼ੇਪ ਦੇ ਸਕਦੇ ਹੋ। ਜੇ ਤੁਹਾਨੂੰ ਇਸ ਤਰ੍ਹਾਂ ਰੋਟੀ ਇੱਕ ਬਣਾ ਕੇ ਨਾ ਤੇ ਥੋੜ੍ਹਾ ਜਿਹਾ ਤਿੱਖੇ ਮੂੰਹ ਵਾਲਾ ਗਲਾਸ ਲੈ ਲਓ, ਚਾਹੇ ਕੌਲੀ ਲੈ ਲਓ, ਉਸੇ ਤਰ੍ਹਾਂ ਵੀ ਤੁਸੀਂ ਇਹਨੂੰ ਕਟਿੰਗ ਕਰ ਸਕਦੇ ਹੋ। ਸਾਰਾ ਨਾਸ਼ਤਾ ਫਰਾਈ ਕਰਨ ਵਾਸਤੇ ਆਪਾਂ ਰੈਡੀ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਫਰਾਈ। ਨਾਸ਼ਤੇ ਨੂੰ ਫਰਾਈ ਕਰਨ ਵਾਸਤੇ ਤੇ ਕੜਾਹੀ ਦੇ ਵਿੱਚ ਤੇਲ ਆਪਾਂ ਗਰਮ ਕਰ ਲਿਆ। ਫੁੱਲ ਫਲੇਮ ਤੇ ਆਪਾਂ ਤੇਲ ਗਰਮ ਕੀਤਾ ਸੀਗਾ। ਹੁਣ ਆਪਾਂ ਗੈਸ ਨੂੰ ਮੀਡੀਅਮ ਜਿਹਾ ਕਰਤਾ। ਹੁਣ ਇੱਕ ਇੱਕ ਗੋਲਾ ਆਪਾਂ ਤੇਲ 'ਚ ਛੱਡਦੇ ਜਾਵਾਂਗੇ। ਜਿੰਨੇ ਗੋਲੇ ਪੈਂਦੇ ਹੋਏ ਓਨੇ ਗੋਲੇ ਆਪਾਂ ਕੜਾਹੀ ਦੇ ਵਿੱਚ ਪਾ ਲਾਂਗੇ ਤੇ ਪੂਰੇ ਧਿਆਨ ਨਾਲ ਪਾਉਣੇ ਆ, ਕਈ ਵਾਰ ਛਿੱਟਾ ਵਗੈਰਾ ਨਾ ਪੈ ਜੇ। ਜਦੋਂ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਿਲਾਵਾਂਗੇ। ਹਲਕਾ ਜਿਹਾ ਸੇਕ ਲੱਗ ਗਿਆ ਨਾ, ਉਸ ਤੋਂ ਬਾਅਦ ਹਿਲਾਵਾਂਗੇ। ਦੇਖਦੇ ਹਾਂ ਗੋਲੇ ਨੂੰ ਇੱਕ ਵਾਰੀ, ਹਲਕਾ ਹਲਕਾ ਤਾਂ ਸੇਕ ਲੱਗ ਗਿਆ। ਹੁਣ ਆਪਾਂ ਥੋੜ੍ਹਾ ਜਿਹਾ ਨਾ ਉਲਟ ਪੁਲਟ ਕਰ ਦਿੰਦੇ ਹਾਂ, ਕਈ ਵਾਰ ਨਾਲ ਨਾ ਜੁੜ ਜਾਣ ਗੋਲੇ। ਵੈਸੇ ਹਜੇ ਤੱਕ ਨਹੀਂ ਜੁੜੇਗੇ, ਕਿਉਂਕਿ ਆਪਾਂ ਅਰਾਰੋਟ ਪਾਇਆ ਹੈਗਾ ਤੇ ਨਾਲੇ ਆਪਾਂ ਬ੍ਰੈਡ ਪਾਏ ਹੈਗੇ ਆ।
ਹੁਣ ਆਪਾਂ ਵੱਡੀ ਝਾਰਨੀ ਨਾਲ ਇਹਨਾਂ ਨੂੰ ਹਿਲਾ ਲੈਂਦੇ ਹਾਂ। ਹੁਣ ਜਦੋਂ ਵਧੀਆ ਜਿਹੇ ਪੱਕ ਗਏ ਨਾ, ਉਦੋਂ ਆਪਾਂ ਇਹਨਾਂ ਨੂੰ ਕੱਢਾਂਗੇ। ਹਾਂਜੀ, ਨਾਸ਼ਤਾ ਆਪਣਾ ਫਰਾਈ ਹੋ ਗਿਆ, ਤੁਸੀਂ ਦੇਖ ਸਕਦੇ ਹੋ ਗੋਲਡਨ ਬਰਾਊਨ ਹੋ ਗਿਆ, ਬਹੁਤ ਵਧੀਆ ਨਾਸ਼ਤਾ ਪੱਕ ਗਿਆ ਤੇ ਕਲਰ ਵੀ ਬਹੁਤ ਸੋਹਣਾ ਆਇਆ ਹੈਗਾ। ਹੁਣ ਆਪਾਂ ਤੇਲ ਚੋਂ ਕੱਢ ਲੈਂਦੇ ਹਾਂ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਚੰਗੀ ਤਰ੍ਹਾਂ ਤੇਲ ਨਿਚੜ ਜੇ ਨਾ, ਫਿਰ ਨਾਸ਼ਤਾ ਵਧੀਆ ਸੁੱਕਾ ਸੁੱਕਾ ਬਣਦਾ ਹੈਗਾ, ਜ਼ਿਆਦਾ ਔਲੀ ਜਿਹਾ ਨਹੀਂ ਬਣਦਾ ਹੈਗਾ। ਦੇਖੋ ਕਿੰਨੇ ਵਧੀਆ ਗੋਲੇ ਬਣ ਗਏ ਆ। ਹਾਂਜੀ, ਬਾਕੀ ਦਾ ਨਾਸ਼ਤਾ ਵੀ ਆਪਾਂ ਉਸੇ ਤਰ੍ਹਾਂ ਹੀ ਫਰਾਈ ਕਰ ਲਿਆ। ਹੁਣ ਕੱਢ ਲੈਂਦੇ ਆਪਾਂ ਤੇਲ ਚੋਂ। ਦੇਖੋ ਕਿੰਨਾ ਵਧੀਆ ਨਾਸ਼ਤਾ ਬਣਿਆ ਹੈਗਾ। ਬਹੁਤ ਹੀ ਈਜੀ ਤਰੀਕੇ ਨਾਲ ਆਪਾਂ ਇਹ ਨਾਸ਼ਤਾ ਬਣਾ ਕੇ ਤਿਆਰ ਕੀਤਾ ਤੇ ਸਭ ਨੂੰ ਇਹ ਪਸੰਦ ਆਉਣ ਵਾਲਾ ਨਾਸ਼ਤਾ। ਨਾਸ਼ਤੇ ਨੂੰ ਆਪਾਂ ਪਲੇਟ ਦੇ ਵਿੱਚ ਸਰਵ ਕਰ ਲਾਂਗੇ। ਬਹੁਤ ਵਧੀਆ ਨਾਸ਼ਤਾ ਬਣਾਇਆ, ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਇਹ ਨਾਸ਼ਤਾ ਬਣਾ ਕੇ ਤਿਆਰ ਕੀਤਾ ਗਾ। ਚਾਹੇ ਤਾਂ ਤੁਸੀਂ ਮਹਿਮਾਨ ਆਉਣ ਤੇ ਵੀ ਬਣਾ ਸਕਦੇ ਹੋ, ਖੁਦ ਵੀ ਤੁਸੀਂ ਖਾ ਸਕਦੇ ਹੋ ਇਹ ਨਾਸ਼ਤਾ। ਤੇ ਬਾਕੀ ਸੇ ਕੋਈ ਜ਼ਿਆਦਾ ਸਮਾਨ ਵੀ ਨਹੀਂ ਲੱਗਿਆ ਇਹ ਨਾਸ਼ਤਾ ਬਣਾਉਣ ਵਾਸਤੇ। ਨੋਰਮਲੀ ਘਰ ਵਿੱਚ ਇੰਨਾ ਕੁ ਸਮਾਨ ਤਾਂ ਆਪਣੇ ਰਹਿੰਦਾ ਹੀ ਆ ਕਿ ਜਿਹਦੇ ਨਾਲ ਆਪਾਂ ਇਹ ਨਾਸ਼ਤਾ ਬਣਾ ਕੇ ਖਾ ਸਕਦੇ ਹਾਂ। ਹਾਂਜੀ, ਅੱਜ ਦਾ ਨਾਸ਼ਤਾ ਤੁਹਾਨੂੰ ਪਸੰਦ ਆਇਆ ਹੋਵੇ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। Thank you.